ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਚੱਲਦੀ ਰਹਿੰਦੀ ਆ, ਅਸੀਂ ਜਾਣਕਾਰੀ ਦਿੰਦੇ ਰਹਿੰਦੇ ਵੀ ਤਾਂ ਕਿ ਲੋਕ ਜੁੜਨ, ਜੋ ਲੋਕ ਜਾਗਰੂਕ ਹੋਣ, ਤਾਂ ਵੱਧ ਤੋਂ ਵੱਧ ਜਿਹੜੇ ਵਿਰਾਸਤੀ ਰੁੱਖਾਂ ਨੂੰ ਅ, ਜਿਹੜੇ ਇੰਡੀਆ ਦੇ ਹੈਗੇ ਜਾਂ ਪੰਜਾਬ ਦੇ ਹੈਗੇ, ਆਪਣੇ ਧਰਤੀ 'ਚ ਲਾਉਣ ਪੰਜਾਬ ਦੀ, ਤਾਂ ਕਿ ਉਹ ਹਰਾ ਭਰਿਆ ਹੋ ਸਕੇ ਧਰਤੀ। ਅੱਜ ਅਰਜਨ ਦੇ ਰੁੱਖ ਬਾਰੇ ਆਪਾਂ ਚਰਚਾ ਕਰਨਾ ਚਾਹਾਂਗੇ। ਇਹ ਬਹੁਤ ਹੀ ਵੱਡਾ ਰੁੱਖ ਆ ਤੇ ਪਤਝੜੀ ਰੁੱਖ ਆ। ਇਹ ਕਰੀਮੀ ਰੰਗ ਦੇ ਫੁੱਲ ਅੱਜ ਕੱਲ੍ਹ ਆਏ ਹੋਏ ਆ ਇਸ ਅਰਜਨ ਦੇ ਰੁੱਖ ਨੂੰ, ਤੇ ਬਹੁਤ ਹੀ ਵਿਸ਼ਾਲ ਰੁੱਖ ਰੂਪ ਧਾਰਨ ਕਰ ਲੈਂਦਾ। ਬਟਰਸ ਰੂਟ ਆ, ਮਤਲਬ ਇਹਦੀ ਜੜ੍ਹਾਂ ਵੀ ਐਂ ਫੈਲਦੀਆਂ ਥੱਲੇ ਨੂੰ, ਤਾਂ ਕਿ ਉਹ ਜਦੋਂ ਜਿਉਂ ਜਿਉਂ ਲੰਬਾਈ, ਜਿਹੜੇ ਲੰਬੇ ਦਰਖਤ ਨੂੰ ਜੜ੍ਹਾਂ ਸਪੋਰਟ ਕਰਨ ਵਾਸਤੇ ਸ- ਸਾਈਡਾਂ ਤੇ ਫੈਲਦੀਆਂ ਹੈਗੀਆਂ, ਉਹਨੂੰ ਬਟਰਸ ਰੂਟ ਬੋਲਦੇ ਹੈਗੇ ਆ। ਇਹ ਮੈਡੀਸਨਲ ਫੈਕਟਰੀਜ਼ ਹੈਗੀਆਂ ਇੰਡੀਆ ਦੀਆਂ, ਮਤਲਬ ਇਹਨੂੰ ਇਹ ਕਹਿ ਸਕਦੇ ਹੈਗੇ ਆ ਇੰਡੀਆ ਦਾ ਨੇਟਿਵ ਵੀ ਹੈਗਾ ਰੁੱਖ ਇਹ। ਮਿਹ- ਮਿਥਿਹਾਸ ਅਨੁਸਾਰ ਇੱਕ ਪ੍ਰਚਲਿਤ ਕਥਾ ਹੈਗੀ ਆ, ਕਹਿੰਦੇ ਯੋਧਾ ਅਰਜੁਨ ਜਿਹੜਾ ਸੀਗਾ ਬਨਵਾਸ ਦੇ ਦੌਰਾਨ ਜੰਗਲ ਵਿੱਚ ਆਪਣਾ ਜਦੋਂ ਤੀਰ ਗੱਡਦਾ, ਉਸ ਤੀਰ ਤੋਂ ਮਤਲਬ ਕਹਿਣ ਦਾ ਅਰਜਨ ਦਾ ਰੁੱਖ ਪੈਦਾ ਹੁੰਦਾ। ਤਾਂ ਇਹ ਹੈਗਾ। ਤੇ ਲੋਕ ਵਿਸ਼ਵਾਸ ਇੱਕ ਹੈਗਾ ਵੀ ਜਿਹੜੇ ਰੁੱਖ ਜਿਹੜੇ ਬੰਦ- ਬੰਦੇ ਯੁੱਧ ਦੌਰਾਨ ਆਪਣੇ ਇਸ ਅਰਜਨ ਦੇ ਪੱਤੇ ਰੱਖਦੇ ਤੇ ਯੁੱਧ 'ਚ ਜ਼ਰੂਰ ਉਹਨਾਂ ਦੀ ਮਤਲਬ ਕਹਿਣ ਦਾ ਉਹਦੀ ਜਿੱਤ ਹੁੰਦੀ ਹੈ, ਇਹ ਵੀ ਇਹ ਵੀ ਮੰਨਿਆ ਜਾਂਦਾ ਹੈਗਾ। ਉਸ ਤੋਂ ਸੜਕਾਂ ਦੇ ਕਿਨਾਰੇ, ਹਾਈਵੇਜ਼ ਦੇ ਕੰਢੇ, ਅਸੀਂ ਜਿਹੜਾ ਲਿੰਕ ਰੋਡਾਂ ਦੇ ਕਿਨਾਰੇ, ਪਾਰਕਾਂ ਵਿੱਚ ਇਹਨੂੰ ਵੱਡੇ ਰੁੱਖ ਦੇਖਦੇ ਆ ਲੱਗੇ ਹੋਏ, ਤੇ ਇੱਥੇ ਇੱਥੇ ਲਾਏ ਵੀ ਜਾਂਦੇ ਆ, ਕਿਉਂਕਿ ਬਹੁਤ ਇਹਦੀ ਉਮਰ ਲੰਬੀ ਹੈਗੀ ਆ। ਤੇ ਉਸ ਤੋਂ ਬਾਅਦ ਇਹਨੂੰ ਬੀਜਾਂ ਰਾਹੀਂ ਅਸੀਂ ਤਿਆਰ ਕਰਦੇ ਹਾਂ। ਤਿਆਰ ਕਰਨ ਦਾ ਤਰੀਕਾ ਹੈਗਾ, ਕਿਉਂਕਿ ਜਿਹੜੇ ਬੀਜ ਹੈਗੇ ਆ ਉਹ ਕਾਫੀ ਹਾਰਡ ਬੀਜ ਹੁੰਦੇ ਆ। ਉਹਨਾਂ ਬੀਜਾਂ ਨੂੰ ਅਸੀਂ ਸੱਤ ਦਿਨ ਪਹਿਲਾਂ ਬੋਰੇ 'ਚ ਬੋਰਾ ਭਰ ਕੇ ਉਹਨੂੰ ਚੁਬੱਚੇ ਛੱਡ ਦਿੰਦੇ ਹਾਂ ਪਾ- ਪਾਣੀ ਪਾਣੀ ਵਾਲੇ 'ਚ। ਉਸ ਤੋਂ ਬਾਅਦ ਸੱਤ ਦਿਨ ਉਹਨੂੰ ਗਿੱਲਾ ਕਰਕੇ ਬੋਰੀ 'ਚ ਰੱਖਦੇ ਆ ਉਹਨੂੰ, ਮਤਲਬ ਕਿ ਅੱਗੇ ਫਿਰ ਸੱਤ ਦਿਨ ਧੁੱਪੇ ਮਤਲਬ ਗਿੱਲਾ ਕਰਦੇ ਰਹਿਣਾ ਹਰ ਰੋਜ਼। ਉੱਥੋਂ ਫਿਰ ਜਦੋਂ ਪੁੰਗਰਨਾ ਸ਼ੁਰੂ, ਫਿਰ ਜਾ ਕੇ ਉਹਨੂੰ ਬੀਜਦੇ ਹੈਗੇ ਆ। ਪੰਦਰਾਂ ਦਿਨ ਦਾ ਪ੍ਰੋਸੈਸ ਹੈਗਾ ਇਹਦਾ। ਇਹ ਰੁੱਖ ਨੂੰ ਖੇਤਾਂ ਦੇ ਕਿਨਾਰੇ, ਬਾਗਾਂ ਦੇ ਦੁਆਲੇ ਹਵਾ ਨੂੰ ਰੋਕਣ ਵਾਸਤੇ ਇੱਕ ਲਾਇਆ ਲਾਇਆ ਵਿੰਡ ਬ੍ਰੇਕਰ ਦਾ ਕੰਮ ਕਰਦਾ, ਲਾਇਆ ਜਾਂਦਾ ਹੈਗਾ। ਤੇ ਲੂਣੀਆਂ ਤੇ ਖਾਰੀਆਂ ਜ਼ਮੀਨਾਂ ਵਿੱਚ ਵੀ ਇਹ ਮਤਲਬ ਕਹਿਣ ਦਾ ਰੁੱਖ ਹੋਣ ਵਾਲਾ ਤਾਕਤ ਸਮਰੱਥਾ ਰੱਖਦਾ ਹੈਗਾ, ਤਾਕਤ ਰੱਖਦਾ ਹੈਗਾ ਮਤਲਬ। ਤਾਂ ਉਸ ਤੋਂ ਬਾਅਦ ਜਿਹੜੀ ਹੈਗੀ ਆ, ਇਹਦੇ ਪੱਤਿਆਂ ਵਿੱਚ ਕੈਲਸ਼ੀਅਮ ਭਰਪੂਰ ਆ, ਜਿੱਥੇ ਹੁੰਦਾ ਜਿਹੜੇ ਪੱਤੇ ਗਿਰਦੇ ਉਹ ਕੈਲਸ਼ੀਅਮ ਦੀ ਮਾਤਰਾ ਉਸ ਸੋਇਲ ਦੀ, ਮਿੱਟੀ ਦੀ ਠੀਕ ਹੁੰਦੀ ਹੈਗੀ ਆ। ਇਹ ਛਿੱਲ ਚਮੜਾ ਕਮਾਉਣ ਤੇ ਕਿੱਕਰ ਦੀ ਤਰ੍ਹਾਂ ਜਿਵੇਂ ਅ, ਵਰਤੀ ਜਾਂਦੀ, ਜਿਵੇਂ ਚਮੜਾ ਰੰਗਣ ਦੇ ਵਿੱਚ ਇਹਦੀ ਹੈਲਪ ਹੁੰਦੀ ਹੈ ਜਿਹੜੀ ਛਿੱਲ ਹੈਗੀ ਆ। ਅਸੀਂ ਅਰਜਨ ਦੀ ਚਰਚਾ ਕੀਤੀ, ਮੈਡੀਸਨਲ ਫੈਕਟਰੀਜ਼ ਬੋਲੋ, ਉਹਦੇ ਬਾਰੇ ਚਰਚਾ ਕਰਾਂ। ਕਿਉਂ ਕਹਿੰਦੇ ਮੈਡੀਸਨਲ ਫੈਕਟਰੀ? ਅਰਜਨ ਦੀ ਜਿਹੜੀ ਸੱਕ ਹੈਗਾ, ਇੰਡੀਅਨ ਹਰਬਲ ਮੈਡੀਸਨ ਤਿੰਨ ਹਜ਼ਾਰ ਸਾਲ ਤੋਂ ਵਰਤਿਆ ਜਾ ਰਿਹਾ। ਇਸ ਨੂੰ ਮਤਲਬ ਕਹਿੰਦਾ ਜਿਹੜੇ ਸੱਕ ਨੂੰ ਹਾਰਟ ਡਿਜ਼ੀਜ਼ ਨੂੰ ਠੀਕ ਕਰਨ ਵਾਸਤੇ ਹਾਰਟ ਟੌਨਿਕ ਦੇ ਰੂਪ ਵਿੱਚ ਵਰਤਿਆ ਜਾਂਦਾ, ਬਲੱਡ ਪ੍ਰੈਸ਼ਰ ਨੂੰ ਘਟਾਉਂਦਾ ਇਹ, ਕੋਲੈਸਟਰੋਲ ਲੈਵਲ ਨੂੰ ਘਟਾਉਂਦਾ ਹੈਗਾ, ਇਹ ਵੀ ਬਹੁਤ ਇੰਟਰਸਟਿੰਗ ਆ। ਹਾਰਟ ਰੇਟ ਨੂੰ ਵੀ ਠੀਕ ਕਰਦਾ ਹੈਗਾ। ਉਸ ਤੋਂ ਬਾਅਦ ਐਂਜਾਈਨਾ ਕਰਕੇ ਡਿਜ਼ੀਜ਼, ਚੈਸਟ ਪੇਨ ਸ਼ੁਰੂ ਹੋ ਜਾਂਦੀ ਕਿ ਵਾਰ ਹਾਰਟ 'ਚ ਦਿੱਕਤ ਆਵੇ, ਉਸ ਨੂੰ ਵੀ ਠੀਕ ਕਰਨ 'ਚ ਮਦਦ ਕਰਦਾ ਹੈਗਾ। ਉਸ ਤੋਂ ਬਾਅਦ ਜਿਹੜਾ ਬਾਰਕ ਦਾ ਕਾੜ੍ਹਾ ਹੈਗਾ ਜਿਹੜਾ, ਇਹ ਡਾਇਰੀਆ ਤੇ ਡਾਇਸੈਂਟਰੀ ਨੂੰ ਵੀ ਠੀਕ ਕਰਨ 'ਚ ਮਦਦ ਕਰਦਾ, ਜੇ ਕਿਸੇ ਨੂੰ ਢਿੱਡ ਦੀ ਕੋਈ ਲੂਜ਼ ਮੋਸ਼ਨ ਲੱਗ ਜਾਣ। ਉਸ ਤੋਂ ਬਾਅਦ ਪਾਊਡਰਡ ਬਾਰਕ ਜਿਹੜਾ ਹੈ, ਉਹ ਉਹ ਅਸਥਮਾ ਨੂੰ ਠੀਕ ਕਰਨ ਵਿੱਚ ਮਦਦ ਕਰਦਾ ਹੈਗਾ। ਜਿਹੜੇ ਮਾਡਰਨ ਹਾਰਟ ਜਿਹੜੀ ਹਾਰਟ ਰੈਮੇਡੀਜ਼ ਹੈਗਾ, ਉਹਦੇ ਵਿੱਚ ਐਂਜਾਈਨਾ ਤੇ ਪੂਰ ਕੋਰੋਨਰੀ ਸਰਕੂਲੇਸ਼ਨ ਜਿਹੜੀ ਸ- ਦਿੱਕਤ ਆ ਜੇ ਇਹਦੇ ਵਿੱਚ, ਉਹਨੂੰ ਠੀਕ ਕਰਦਾ ਹੈਗਾ।
ਤੇ ਇਸ ਦੇ ਵਿੱਚ ਇਸ ਸਮੱਸਿਆ ਇਸ ਜਿਹੜੀ ਕਾੜਾ ਹੈਗਾ ਆਪਾਂ ਉਦੋਂ ਉਸ ਸਮੇਂ 'ਚ ਨਹੀਂ ਪੈਣਾ ਜਾਂ ਬਾਰਕ ਨੂੰ ਉਦੋਂ ਨਹੀਂ ਵਰਤਣਾ ਜਦੋਂ ਬ੍ਰੈਸਟ ਫੀਡਿੰਗ ਮਦਰ ਨੂੰ ਇਹਨੂੰ ਨਹੀਂ ਵਰਤਣਾ ਚਾਹੀਦਾ, ਇਹ ਧਿਆਨ ਰੱਖਣਾ ਪੈਣਾ ਆਪਾਂ ਨੂੰ। ਤੇ ਹੁਣ ਗੱਲ ਆਉਂਦੀ ਅਰਜਨ ਦੀ ਛਾਲ ਵਰਤਣੀ ਕਿਵੇਂ, ਜਿਹੜੀ ਬਹੁਤ ਇੰਪੋਰਟੈਂਟ ਆਪਾਂ ਸਾਡੇ ਨਾਲ ਡਾਕਟਰ ਸਾਹਿਬ ਸ਼ਿਵਰਾਜ ਸਿੰਘ ਜੀ ਉਹਨਾਂ ਨੇ ਦੱਸਿਆ ਸਾਨੂੰ, ਆਯੁਰਵੈਦਿਕ ਡਾਕਟਰ ਆ, ਉਹ ਕਹਿੰਦੇ ਵੀ ਇਹਨੂੰ ਮਤਲਬ ਦੀਵਾਲੀ ਦੇ ਦਿਨਾਂ ਵਿੱਚ ਸਭ ਤੋਂ ਬੈਸਟ ਆ ਮਤਲਬ ਕਹਿਣ ਦਾ ਇਹਦੀ ਛਾਲ ਨੂੰ ਲੈਣਾ, ਪਰ ਵਰਤ ਆਪਾਂ ਜੇ ਲੋੜ ਪਏ ਤਾਂ ਕਿਸੇ ਟਾਈਮ ਵੀ ਕਲੈਕਟ ਕਰ ਸਕਦੇ ਹਾਂ, ਬੈਸਟ ਜਿਹੜਾ ਦੀਵਾਲੀ ਦੇ ਟਾਈਮਾਂ 'ਤੇ ਹੈਗੀ ਹੈ। ਇੱਕ ਗੱਲ ਇਹ ਹੋ ਗਈ। ਉਹ ਕਹਿ ਰਹੇ ਵੀ ਅਰਜਨ ਦੀ ਬਾਰਕ ਦਾ ਜਿਹੜਾ ਪਾਊਡਰ ਹੈਗਾ ਥੋੜ੍ਹਾ ਕੁੱਟਿਆ ਹੋਇਆ ਅਰਜਨ ਦੀ ਜਿਹੜੀ ਛਾਲ ਹੈਗੀ ਲੈ ਲੈਣੀ ਹੈਗੀ ਹੈ, ਪੱਚੀ ਗ੍ਰਾਮ ਉਹ ਲੈ ਲਓ, ਢਾਈ ਸੌ ਐਮ ਐਲ ਉਹਦੇ ਵਿੱਚ ਪਾਣੀ ਪਾ ਲਓ ਅਤੇ ਢਾਈ ਸੌ ਐਮ ਐਲ ਜਿਹੜਾ ਗਾਂ ਦਾ ਦੁੱਧ ਵਿੱਚ ਪਾ ਲਓ। ਇਕੱਲਾ ਉਹ ਕਹਿੰਦੇ ਵੀ ਪਾਣੀ ਨਾਲ ਨਹੀਂ ਲੈਣਾ ਚਾਹੀਦਾ ਇਹਦਾ ਕਾੜਾ ਜਿਹੜਾ ਹੈਗਾ, ਜਿਹੜਾ ਹਾਰਟ ਦੇ ਡਿਜ਼ੀਜ਼ ਜੇ ਕਿਸੇ ਨੂੰ ਹੋਵੇ ਲੈਣੀ ਆ ਤਾਂ ਇਸ ਨੂੰ ਰਾਤ ਨੂੰ ਭਿਉਂ ਕੇ ਰੱਖ ਦਿਓ। ਉਸ ਤੋਂ ਬਾਅਦ ਸਵੇਰੇ ਲੋ ਫਲੇਮ 'ਤੇ ਇਹਨੂੰ ਮਤਲਬ ਉਬਾਲੋ ਉਹਨੂੰ, ਮਤਲਬ ਜਦੋਂ ਵਨ ਫੋਰਥ ਰਹਿ ਜੇ ਉਸ ਸਮੇਂ ਛਾਣ ਕੇ ਇਹਨੂੰ ਪੀਣਾ ਚਾਹੀਦਾ। ਇਹ ਬੈਸਟ ਮਤਲਬ ਤਰੀਕਾ ਹੈਗਾ ਇਹਨੂੰ ਲੈਣ ਦਾ। ਉਹ ਇਹ ਵੀ ਦੱਸਦੇ ਹੈਗੇ ਆ ਵੀ ਪਲੇਨ ਪਾਣੀ ਨਾਲ ਉਬਾਲ ਕੇ ਨਾ ਵਰਤੋਂ ਕਰੋ ਤਾਂ ਚੰਗਾ ਹੈਗਾ, ਮਤਲਬ ਇਸ ਤਰ੍ਹਾਂ ਕਰਕੇ ਕੰਬੀਨੇਸ਼ਨ 'ਚ ਵਰਤੋਂ ਵਧੀਆ ਰਹਿੰਦਾ ਹੈਗਾ। ਉਹਨਾਂ ਦਾ ਕਹਿਣਾ ਇੱਕ ਹਰਬਲ ਟੀ ਬਣਦੀ ਆ ਅਰਜਨ ਦੀ, ਅੱਜ ਕੱਲ੍ਹ ਅਵੇਲੇਬਲ ਹੈ, ਔਨਲਾਈਨ ਵੀ ਮਿਲ ਜਾਂਦੀ ਹੈਗੀ ਆ। ਇਹ ਹਰਬਲ ਟੀ ਵੀ ਪੀ ਸਕਦੇ ਆ ਇਹਦੇ ਮਤਲਬ ਸਿਸਟਮ ਦੀ। ਤਾਂ ਇਹ ਜਿਹੜਾ ਜਿਵੇਂ ਆਪਾਂ ਗੱਲ ਕੀਤੀ, ਚਰਚਾ ਕੀਤੀ ਵੀ ਇਹ ਜਿਹੜਾ ਗੁਣਕਾਰੀ ਆ, ਮੈਡੀਸਨਲ ਫੈਕਟਰੀਜ਼ ਆਪਾਂ ਤਾਂ ਕਿਹਾ ਕਿਉਂਕਿ ਹਾਰਟ ਦੀ ਬਿਮਾਰੀ ਵਾਸਤੇ ਬਹੁਤ ਹੀ ਗੁਣਕਾਰੀ ਰੁੱਖ ਅਰਜਨ ਦਾ। ਸਾਨੂੰ ਅਸੀਂ ਜਿਹੜੀ ਸਾਡੀ ਸੰਸਥਾ ਗਰਾਊਂਡ ਗਲਾਸ ਫਾਊਂਡੇਸ਼ਨ ਲਗਾਤਾਰ ਇਹਨਾਂ ਰੁੱਖਾਂ 'ਤੇ ਕੰਮ ਕਰਦੀ ਹਾਂ ਅਤੇ ਬਹੁਤ ਵੱਡੇ ਸਕੇਲ ਦਾ ਅਰਜਨ ਨੂੰ ਹਰ ਸਾਲ ਅਸੀਂ ਲਾਉਂਦੇ ਹਾਂ। ਜੰਗਲਾਂ 'ਚ ਜਾਊਗਾ ਤਾਂ ਆਪਾਂ ਜਿਉਂ-ਜਿਉਂ ਇਹਨੂੰ ਮਤਲਬ ਕਹਿੰਦਾ ਅੱਗੇ ਆਯੁਰਵੈਦ ਵੱਲ ਨੂੰ ਵਧਾਂਗੇ, ਹੋਰ ਅਸੀਂ ਗੱਲਬਾਤ ਚਰਚਾ ਕਰਾਂਗੇ, ਡਾਕਟਰ ਜੋੜਾਂਗੇ ਹੋਰ, ਤਾਂ ਇਹਦੇ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਇਹ ਝਿੜੀਆਂ ਦੇ ਵਿੱਚ ਸਾਰੇ ਰੁੱਖ ਹੋਣਗੇ ਜਿਹੜੇ ਮੈਡੀਸਨ ਗੁਣ ਵਾਲੇ ਹੈਗੇ, ਜਿਵੇਂ ਬਰਨਾ ਹੋ ਗਿਆ, ਇਹ ਹੋ ਗਏ, ਮਹਿੰਦੀ ਹੋ ਗਿਆ, ਬਹੁਤ ਸਾਰੇ ਰੁੱਖ ਗੁਣਕਾਰੀ ਦੱਸਦੇ ਹਾਂ ਤੁਹਾਨੂੰ ਅਸੀਂ। ਤਾਂ ਉੱਥੋਂ ਫਿਰ ਆਪਾਂ ਇਹ ਇਹਦਾ ਸਮਾਨ ਲੈ ਕੇ ਆਪਾਂ ਘਰੇਲੂ ਨੁਸਖੇ ਰਾਹੀਂ ਆਪਾਂ ਇਹਨੂੰ ਤਿਆਰ ਕਰ ਸਕਦੇ ਹਾਂ। ਔਰ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜੀ ਪੰਜਾਬ ਦੀ ਧਰਤੀ ਹੈਗੀ ਉਹਨਾਂ ਨੂੰ ਅਰਜਨ ਵਾਲੇ ਰੁੱਖਾਂ ਦੀ ਵੀ ਲੋੜ ਹੈਗੀ ਆ, ਉਹਨਾਂ ਨੂੰ ਲਾ ਕੇ ਆਪਾਂ ਆਪਦੀ ਧਰਤੀ ਨੂੰ ਆਬਾਦ ਕਰੀਏ ਅਤੇ ਮੁੜ ਸੁਰਜੀਤ ਕਰੀਏ। ਧੰਨਵਾਦ ਜੀ ਸਰ, ਸਤਿ ਸ਼੍ਰੀ ਅਕਾਲ ਜੀ।